ਆਓ ਆ ਗਿਆ ਮੇਰੇ ਵੀਰੋ, ਉਹ ਬੱਲੇ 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 ਬੱਲੇ, ਹੋ ਗਈ ਕਮਾਲ, ਹੋ ਗਈ ਕਮਾਲ।
ਹੈਵੀ ਹੈ ਵੀ ਰਹਿਣਾ ਵੀ ਹੈ।
ਗਿੱਲੀ ਨੈਣ ਚੱਲਣ ਲੱਗੇ ਵੀ ਟਰਾਲੀ ਖਿੱਚ ਮੁਕਾਬਲੇ ਵਿੱਚ ਡੇਰਾ ਬੱਸੀ।
ਰੋਕ ਲਿਓ ਜੀ ਟਰੈਕਟਰ ਉਰੇ, ਰੋਕ ਲਿਓ ਜੀ ਵਰਿੰਦਰ ਜੀ, ਟਰੈਕਟਰ ਇੱਥੇ ਰੋਕ ਲਿਓ, ਉਰੇ ਰੋਕ ਲਿਓ ਲਿਆ ਕੇ। ਟਰੈਕਟਰ ਤਵੀਆਂ 'ਚ ਆਹ ਟਰੈਕਟਰ ਕਹਿੰਦੇ ਵੱਡਾ ਨਾਮ ਨਾ ਖੱਟਿਆ ਹੋਇਆ, ਵੱਡਾ ਨਾਮ ਨਾ ਖੱਟਿਆ ਹੋਇਆ ਟਰੈਕਟਰ ਤਵੀਆਂ 'ਚ ਆਹ ਟਰੈਕਟਰ ਦਾ। ਰੋਕ ਲਓ ਜੀ, ਬਸ ਨੇੜੇ ਹੀ ਆ, ਨੇੜੇ ਹੀ ਆ, ਪਿੱਛੇ ਕਰ ਲਓ ਮਾੜਾ ਜਿਹਾ, ਆਹ ਲਾਈਨ ਤੇ ਲੈ ਲਿਓ।
ਗਿੱਲੀ ਨੈਣ ਚੱਲਣ ਲੱਗਿਆ ਬਈ ਟਰੈਕਟਰ
ਇਹ ਟਰੈਕਟਰ ਜੀ ਹਰਿਆਣੇ ਦੇ ਵਿੱਚ
ਜਿਹੜਾ ਤਵੀਆਂ ਤੇ ਚੱਲਦਾ।
ਜੀਂਦ ਜ਼ਿਲ੍ਹੇ ਦਾ, ਬਾਜੀ ਰੋਕ ਲਓ ਵਰਿੰਦਰ ਜੀ, ਇਹਨਾਂ ਦੀ ਜੀਂਦ ਜ਼ਿਲ੍ਹੇ ਦਾ ਨਰਵਾਣਾ ਤਹਿਸੀਲ ਦਾ ਦਨੋਦਾ ਪਿੰਡ ਆ ਜੀ। ਗਿੱਲੀ ਨੈਣ ਦੇ ਨਾਂ ਨਾਲ ਪ੍ਰਸਿੱਧੀ ਮਿਲੀ ਆ। ਗਿੱਲੀ ਇਹ ਵਰਿੰਦਰ ਦਾ ਮੁੰਡਾ ਭਾਈ ਸੋਨਾ ਥੋੜਾ ਜਿਹਾ, ਨਰਵਾਣਾ ਤਹਿਸੀਲ ਤੇ ਦਨੋਦਾ ਪਿੰਡ। ਚੱਲ ਭਾਈ ਚੱਲ ਚੱਲ ਚੱਲ। ਆਹ ਸਾਹਮਣੇ ਪੰਜਾਬ ਫਾਰਮ ਵਾਲਿਆਂ ਦੀ ਆਹ ਰਣਜੀਤ ਨੰਬਰਦਾਰ ਦੀ ਟਰਾਲੀ ਆ। ਇਹਨੂੰ ਕੌਣ ਖਿੱਚੀ ਜਾਂਦਾ? ਇਹਨੂੰ ਕਹਿੰਦੇ ਦਨੋਤੇ ਵਾਲਾ ਵਰਿੰਦਰ ਦਾ ਜੌਂਡੀਅਰ ਖਿੱਚੀ ਜਾਂਦਾ। ਜੱਗਿਆ ਜੌਂਡੀਅਰ ਖਿੱਚੀ ਜਾਂਦਾ।
ਆਓ ਜੌਂਡੀਅਰ ਖਿੱਚੀ ਜਾਂਦਾ, ਕਹਿੰਦੇ ਗਿੱਲੀ ਨੈਣ ਦੇ ਨਾਲ ਪ੍ਰਸਿੱਧੀ ਮਿਲੀ ਆ ਮੇਰੇ ਮਿੱਤਰੋ। ਆਓ
ਟਰੈਕਟਰ ਦੇ ਨਾਲ ਵੀਰੇ ਬੰਦਾ ਨਾ ਭੱਜੋ, ਟਰੈਕਟਰ ਦੇ ਨਾਲ ਬੰਦਾ ਨਾ ਭੱਜੋ।
ਵੀਰੇ ਕੱਟਿਆ ਜਾਊ ਟਰੈਕਟਰ, ਬੰਦਾ ਨਾ ਭੱਜਿਓ। ਇਹ ਗਿੱਲੀ ਨੈਣ ਦੇ ਨਾਲ ਪ੍ਰਸਿੱਧੀ ਮਿਲੀ ਹੈ। ਮੁੰਡਾ ਕਹਿੰਦੇ ਹਰਿਆਣੇ ਵਾਲਾ, ਤੋੜਾ ਵਧੀਆ। ਅਜੇ ਪਹਿਲਾ ਗੇੜਾ, ਆਹ ਦੂਜੇ ਗੇੜੇ ਗੱਲਾਂ ਹੋਰ ਟਿਕਾਣੇ ਲੱਗਣਗੀਆਂ ਮੇਰੇ ਵੀਰੋ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਇਹ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਤਾਲੀ ਖਿੱਚ ਮੁਕਾਬਲਿਆਂ ਤੇ ਨਿਹਾਲ ਹੋਈ ਜਾਂਦੀ ਆ। ਲੱਗਿਆ ਹੋਇਆ ਜ਼ੋਰ ਗਿੱਲੀ ਨੈਣ ਮੇਰੇ ਵੀਰੋ। ਆਹ ਮਿਲੀ ਹੋਈ ਪ੍ਰਸਿੱਧੀ ਟਰੈਕਟਰ ਤਵੀਆਂ ਦੇ ਵਿੱਚ ਕਹਿੰਦੇ ਬਹੁਤ ਵੱਡਾ ਨਾਮ ਹੈ। ਅੱਜ ਛੇਵੇਂ ਮੇਲੇ ਤੇ ਪੁੱਜਿਆ, ਪਹਿਲੇ ਪੰਜ ਮੇਲਿਆਂ ਤੇ ਆਹ ਟਰੈਕਟਰ ਨਹੀਂ ਪੁੱਜਿਆ, ਆਹ ਕਹਿੰਦੇ ਛੇਵੇਂ ਮੇਲੇ ਤੇ ਅੱਜ ਪੁੱਜਿਆ ਹੋਇਆ ਹੈ।
ਉਹ ਅੱਜ ਪੁੱਜਿਆ ਹੋਇਆ, ਖਿੱਚ ਵੀ ਜਵਾਨਾ ਖਿੱਚ ਕੇਰਾ। ਉਧਰ ਕਹਿੰਦੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਐਚ ਆਰ ਚੌਵੀ ਸਿਰਸਾ ਟੋਚਨ ਗਰੁੱਪ ਵਾਲੇ ਵੀਰ ਵਿਸ਼ੇਸ਼ ਤੌਰ ਤੇ ਜੁੜੇ ਹੋਏ ਆ। ਬਾਈ ਲਵਲੀ ਬਰਾੜ ਯੌਂਡੀ ਏਜੰਸੀ, ਨਾਲ ਭਜਨ ਸਾਡੇ ਅੰਕਲ ਜੀ ਸ਼ਹੀਦਾਂ ਵਾਲੀ ਤੋਂ, ਨਾਲ ਕੀਰਤ ਢਿੱਲੋਂ ਤੇ ਨਾਲ ਕਹਿੰਦੇ ਹੈਰੀ ਅਬੂਥਗੜ੍ਹ। ਜਿੱਥੇ ਝੋਟਨਾਲੀ ਦੇ ਵਿੱਚ ਦੋ ਤਰੀਕ ਦਾ ਮੇਲਾ ਹੋਣਾ, ਉੱਥੇ ਕਹਿੰਦੇ ਪੰਜ ਤੇ ਜਾਂ ਛੇ ਤਰੀਕ ਦਾ ਮੇਲਾ ਜਿਹੜਾ ਉਧਰ ਰੈਲੀਆਂ ਤੋਂ ਅੱਗੇ ਗੁਰੀ ਵਾਲਾ ਪਿੰਡ ਆ, ਉੱਥੇ ਮੇਲਾ ਕਰਾਉਣ ਜਾ ਰਿਹਾ। ਟੋਚਨਾ ਦਾ ਸਾਡੇ ਭਰਾ ਜੁੜੇ ਹੋਏ ਨੇ। ਪਰ ਇੱਧਰਲੇ ਪਾਸੇ ਪਹਿਲਾ ਗੇੜਾ ਨੇੜੇ ਲੱਗਦਾ ਜਾਂਦਾ ਜੱਗਿਆ।
ਆਹ ਪਹਿਲਾਂ ਕਹਿੰਦੇ ਲਾਗੇ ਲਾਗੇ ਲੱਗਦਾ ਜਾ ਰਿਹਾ। ਓ ਪ੍ਰਿੰਦਰਾ, ਓਏ ਨੱਪਲਾ ਕਿੱਲੀ ਕੁੱਲੀ। ਆਓ ਕਹਿੰਦੇ ਦੂਜੇ ਗੇੜੇ ਗੱਲਾਂ ਹੋਰ ਹੋਰ ਤੇ ਹੋਰ ਹੋਣਗੀਆਂ ਮੇਰੇ ਵੀਰੋ। ਆਓ ਵੇਖੋ ਖੇਡ ਮੈਦਾਨ ਦੇ ਵਿੱਚ,
ਕੋਈ ਨਾ ਕੋਈ ਨਾ ਕੰਮ ਖਿੱਚਣਾ ਨੇੜੇ ਲਾ ਲਾ, ਇਸ ਤੋਂ ਬਾਅਦ ਜਿੰਦ ਸੁਖਾਲੀ ਹੋ ਜੂ।
ਆਓ ਜਾਨ ਸੁਖਾਲੀ ਹੋ ਜੂਗੀ।
ਹਾਂ, ਇਸ ਤੋਂ ਬਾਅਦ ਕੰਮ ਸੁਖਾਲਾ ਹੋ ਜੂ, ਖਿੱਚ ਕੇ ਕੰਮ ਨੂੰ।
ਆਓ ਖਿੱਚੇ, ਆਓ ਖਿੱਚੇ ਮੇਰੇ ਵੀਰੋ। ਆਓ ਆਇਆ ਪ੍ਰਿੰਦਰਾ, ਆਇਆ ਪ੍ਰਿੰਦਰ, ਆਓ ਪ੍ਰਿੰਦਰ ਬੱਲੇ ਬੱਲੇ।
ਹੁਣ ਹੁਣ ਨਰੀਓ
ਹੁਣ ਨਜ਼ਾਰਾ ਆਊਗਾ, ਆਓ ਹੁਣ ਨਜ਼ਾਰਾ ਆਊਗਾ। ਆਓ ਵੇਖੋ ਮੈਦਾਨ ਦੇ ਵਿੱਚ ਆਹ ਮੁੰਡਾ ਕਹਿੰਦੇ ਆਹ ਪ੍ਰਿੰਦਰ ਹੈ ਹਰਿਆਣੇ ਵਾਲਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੈਰੀ ਕਹਿੰਦੇ
ਉਹ ਬਰਿੰਦਰ ਆ, ਇਹਨੂੰ ਬਰਿੰਦਰ ਦਨੋਤੀ ਵਾਲਾ ਕਹਿੰਦੇ ਨੇ, ਇਹਨੂੰ ਦਨੋਤੀ ਵਾਲਾ ਬਰਿੰਦਰ ਕਹਿੰਦੇ ਨੇ। ਤੇ ਪਹਿਲੇ ਗੇੜੇ 'ਚ ਟਾਈਮ ਲਿਆ ਤਾਂ ਦੂਜੇ ਗੇੜੇ 'ਚ ਹੁਣ ਕਮੀ ਪੂਰੀ ਕਰੂ ਮੇਰੇ ਮਿੱਤਰੋ, ਹੁਣ ਕਮੀ ਪੂਰੀ ਕਰੂ। ਗਰਾਊਂਡ ਦੇ ਵਿੱਚ ਵੀ ਅੰਦਰ ਨਾਲ ਹੀ ਚੱਲੂ।
ਆ ਜਿਹੜੇ ਜਵਾਕ ਫਿਰਦੇ ਆ ਗਰਾਊਂਡ ਤੋਂ ਬਾਹਰ ਆਓ ਬਾਈ, ਬਾਹਰ ਆ ਜਾਓ ਸਾਰੇ। ਗਰਾਊਂਡ ਕਲੀਅਰ ਵੀਰੇ, ਪ੍ਰਧਾਨ ਸਾਹਿਬ ਦਾ ਗਰਾਊਂਡ ਪਹਿਲੇ ਕਲੀਅਰ ਰੱਖੀਏ, ਨਹੀਂ ਤੇ ਫਿਰ ਅਗਲੇ ਬੱਚੇ ਰਸ ਬਹੁਤ ਹੋ ਜਾਣਾ ਗਰਾਊਂਡ ਦੇ ਵਿੱਚ।
ਭੱਜ ਕੇ ਨੇੜੇ ਜਾਓ ਜੀ।
ਆਓ ਗਿੱਲੀ ਨੈਣ ਤੇ ਨਾਲ ਕਹਿੰਦੇ ਪ੍ਰਸਿੱਧੀ ਮਿਲੀ ਆ ਟਰੈਕਟਰ ਟਰਾਲੀਆਂ ਦੇ ਵਿੱਚ, ਕਹਿੰਦੇ ਬਹੁਤ ਵੱਡਾ ਨਾਮ ਹੈ ਆਹ ਮੁੰਡੇ ਦਾ। ਆਓ ਪ੍ਰਿੰਦਰ ਆ ਗਿਆ ਲਾਡੀ ਬਾਈ, ਆਓ ਪ੍ਰਿੰਦਰ ਆ ਗਿਆ।